ਅੱਜ ਸਾਡੇ ਬੜੇ ਹੀ ਸਤਿਕਾਰਯੋਗ ਰਾਜਬੀਰ ਵੀਰ ਜੀ, ਜੋ NRI ਨੇ, ਉਹਨਾਂ ਦੇ ਪਰਿਵਾਰ ਦੇ ਵੱਲੋਂ, ਉਹਨਾਂ ਦੇ ਸਾਰੇ ਜਿੰਨੇ ਵੀ ਫੈਮਿਲੀ ਮੈਂਬਰ ਨੇ, ਉਹਨਾਂ ਦੇ ਵੱਲੋਂ ਅੱਜ ਜਿਹੜੀ ਇੱਥੇ ਸਾਡੇ ਪਾਰਕ ਜਿਹੜੀ ਬਣੀ ਆ ਪਿੰਡ ਦੇ ਵਿੱਚ, ਵਾਰਡ ਨੰਬਰ 3 ਦੇ ਵਿੱਚ, ਇਹਦੇ ਸੰਬੰਧੀ ਅੱਜ ਸਾਡੀ ਟੀਮ ਨੂੰ ਸਾਰੀ ਨੂੰ ਜਿਹੜਾ ਉਹ ਮਾਣ ਤੇ ਸਨਮਾਨ ਜਿਹੜਾ ਉਹ ਦਿੱਤਾ ਗਿਆ। ਸੋ ਕੰਮਾਂ ਦੀ ਜਿਹੜੀ ਇਹ ਲੜੀ ਇਸੇ ਤਰੀਕੇ ਦੇ ਨਾਲ ਜਿਹੜੀ ਉਹ ਅੱਗੇ ਵੱਧਦੀ ਜਾਏਗੀ। ਜਿਸ ਤਰੀਕੇ ਨਾਲ ਇਸ ਪਰਿਵਾਰ ਨੇ ਸਾਨੂੰ ਸਾਰੀ ਟੀਮ ਨੂੰ ਅੱਜ ਬੁਲਾਇਆ ਤੇ ਸਾਡਾ ਮਾਣ ਤੇ ਸਤਿਕਾਰ ਜਿਹੜਾ ਉਹ ਕੀਤਾ ਵਾ, ਇਹਦੇ ਲਈ ਅਸੀਂ ਸਾਰੀ ਟੀਮ ਦੇ ਵੱਲੋਂ ਰਿਣੀ ਆ ਤੇ ਇਹ ਆਸ ਕਰਦੇ ਆ ਕਿ ਇਹ ਟੀਮ ਇਸੇ ਤਰੀਕੇ ਦੇ ਨਾਲ ਜਿਹੜਾ ਉਹ ਆਪਣਾ ਕੰਮ ਜਿਹੜਾ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਜਿਹੜੇ ਜੋ ਲੋਕਾਂ ਦੇ ਨਾਲ ਕਮਿਟਮੈਂਟਸ ਕੀਤੀਆਂ ਨੇ ਜਾਂ ਜੋ ਲੋਕਾਂ ਦੇ ਸੁਪਨੇ ਆ, ਉਹਨਾਂ ਸਾਰਿਆਂ ਸੁਪਨਿਆਂ ਨੂੰ ਸਾਕਾਰ ਕਰਨ ਲਈ ਇਸੇ ਤਰੀਕੇ ਦੇ ਨਾਲ ਟੀਮ ਜਿਹੜੀ ਅੱਗੇ ਕੰਮ ਕਰਦੀ ਰਹੇਗੀ। ਇਹਦੇ ਬਾਰੇ ਜਿੰਨੇ ਵੀ ਸਾਡੇ ਮੈਂਬਰ ਪੰਚਾਇਤ ਨੇ, ਉਹਨਾਂ ਸਾਰਿਆਂ ਦਾ ਜਿਹੜਾ ਮਾਣ ਤੇ ਸਨਮਾਨ ਨਾਲ ਕੀਤਾ ਗਿਆ। ਸੋ ਮੈਂ ਆਪਣੇ ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ ਦੇ ਵੱਲੋਂ, ਸਮੂਹ ਟੀਮ ਦੇ ਵੱਲੋਂ, ਸਮੂਹ ਸ਼ਹੀਦ ਭਾਈ ਸੰਤੋਖ ਸਿੰਘ ਯੂਨੀਕ ਚੈਰੀਟੇਬਲ ਟਰਸਟ ਦੇ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਪਰਿਵਾਰ ਦਾ। ਸੋ ਵਾਹਿਗੁਰੂ ਜੀ ਕਾ ਖਾਲਸਾ।
ਬੋਲੇ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।